ਜਲੰਧਰ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ ਹੈ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਚੌਂਕ ਹੈ, ਇਹ ਗੁਰੂਆਂ ਦੇ ਨਾਮ ਤੇ ਰੱਖਿਆ ਗਿਆ ਹੈ, ਉੱਥੇ ਠੇਕਾ ਨਹੀਂ ਖੋਲਣ ਦਿੱਤਾ ਜਾਵੇਗਾ। ਨਿਹੰਗ ਸਿੰਘ ਮੌਕੇ ਤੇ ਪਹੁੰਚੇ ਤੇ ਠੇਕਾ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਉਹਨਾਂ ਦੇ ਵੱਲੋਂ ਕਾਫੀ ਹੰਗਾਮਾ ਵੀ ਕੀਤਾ ਗਿਆ ਹੈ। ਮਾਰਕੀਟ ਦੇ ਵਿੱਚ ਦੁਕਾਨਦਾਰ, ਡਾਕਟਰ ਤੇ ਹੋਰ ਵੀ ਕਈ ਦੁਕਾਨਾਂ ਨੇ ਜਿਨ੍ਹਾਂ ਦਾ ਵਿਰੋਧ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹ ਠੇਕਾ ਵੀ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈ, ਜਿਸ ਦੇ ਵਿੱਚ ਤੁਹਾਨੂੰ ਪੁਲਿਸ ਵੀ ਨਜ਼ਰ ਆ ਰਹੀ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਗੁਰੂ ਦੇ ਨਾਮ ਤੇ ਬਣੀ ਮਾਰਕੀਟ ਦੇ ਵਿੱਚ ਸ਼ਰਾਬ ਦਾ ਠੇਕਾ ਖੋਲ੍ਹੇ ਜਾਣ ਦਾ ਵਿਰੋਧ ਕਰ ਰਹੇ ਹਾਂ। ਦੁਕਾਨਦਾਰਾਂ ਦੀ ਹਮਾਇਤ ਦੇ ਵਿੱਚ ਸਿੱਖ ਅਤੇ ਨਿਹੰਗ ਜਥੇਬੰਦੀਆਂ ਦੇ ਉਤਰ ਆਉਣ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ, ਜਦਕਿ ਕੌਂਸਲਰ ਸ਼ੈਰੀ ਚੱਢਾ ਆਪਣੇ ਸਮਰਥਕਾਂ ਨਾਲ ਮੌਕੇ ਤੇ ਪੁੱਜਾ। ਠੇਕਾ ਬੰਦ ਕਰਵਾਉਣ ਪੁੱਜੀਆਂ ਜਥੇਬੰਦੀਆਂ ਦਾ ਉਹਨਾਂ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਹਾਲਾਂਕਿ ਮਾਮਲੇ ਦੀ ਕਾਰਵਾਈ ਵਿਚਾਰ ਅਧੀਨ ਹੈ। ਠੇਕਾ ਬੰਦ ਕਰਵਾਉਣ ਵਾਲੀ ਧਿਰਾਂ ਨੇ ਕਿਹਾ ਹੈ ਕਿ ਬੜੀ ਹੈਰਾਨੀ ਵਾਲੀ ਤੇ ਅਫਸੋਸ ਵਾਲੀ ਗੱਲ ਹੈ ਕਿ ਸ਼ੈਰੀ ਚੱਢਾ ਗੁਰੂ ਸਾਹਿਬ ਦੇ ਨਾਂ ਤੇ ਬਣੀ ਮਾਰਕੀਟ ਦੇ ਵਿੱਚ ਠੇਕਾ ਖੁਲਵਾਉਣ ਦੀ ਪੈਰਵੀ ਕਰਨ ਲਈ ਪੁੱਜਾ ਹੈ। ਉਹਨਾਂ ਦੇ ਇਸ ਸਟੈਂਡ ਦਾ ਭਰਪੂਰ ਵਿਰੋਧ ਹੋਇਆ ਹੈ। ਇਸ ਮਗਰੋਂ ਉਹਨਾਂ ਨੂੰ ਸੁਰ ਬਦਲਦੇ ਹੋਏ ਆਖਿਆ ਗਿਆ ਕਿ ਠੇਕਾ ਬੰਦ ਕਰਵਾਉਣਾ ਤੇ ਕਾਨੂੰਨੀ ਕਾਰਵਾਈ ਤਰੀਕੇ ਦੇ ਨਾਲ ਕਰਵਾਇਆ ਜਾਵੇ। ਮਾਹੌਲ ਨੂੰ ਦੇਖਦਿਆਂ ਹੋਇਆ ਪੁਲਿਸ ਬਲ ਮੌਕੇ ਤੇ ਤੈਨਾਤ ਸੀ। ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਠੇਕੇ ਵਾਲੀ ਦੁਕਾਨ ਦਾ ਸ਼ਟਰ ਵੀ ਸੁੱਟ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਮਾਰਕੀਟ ਦੇ ਵਿੱਚ ਡਾਕਟਰਾਂ ਤੇ ਕਲੀਨਿਕ ਵੀ ਹੈ, ਹੋਰ ਵੀ ਕਈ ਸੈਂਟਰ ਨੇ, ਰੈਸਟੋਰੈਂਟ ਵੀ ਖੋਲੇ ਹੋਏ ਨੇ, ਤਾਂ ਜਿਸ ਕਾਰਨ ਨਿਹੰਗ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਤੇ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਨਿਹੰਗ ਸਿੰਘਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇੱਥੇ ਚਿੱਟਾ ਵੇਚਣ ਦੇ ਆ ਨਾ ਦੀ।
ਉਹ 10 ਪੁਲਿਸ ਕੋਲ ਖੜੀ ਆ। ਹੈਲੋ ਓਏ, ਹੈਲੋ, ਪੁਲਿਸ ਕੋਲ ਖੜੀ, ਚਿੱਟਾ ਦੱਸ ਕਿੱਥੇ ਵਿਕਦਾ? ਓ ਭਾਈ, ਉਹ ਪੁਲਿਸ ਕੋਲ ਖੜੀ, ਦੱਸ ਕਿੱਥੇ ਚਿੱਟਾ ਵਿਕਦਾ? ਮੈਨੂੰ ਪੁੱਛੋ ਕਿੱਥੇ ਵਿਕਦਾ ਚਿੱਟਾ, ਦੱਸਿਆ ਪੁਲਿਸ ਨੂੰ। ਭਗਵੰਤ ਮਾਨ ਕਹਿੰਦਾ ਵਾ।
ਤੁਸੀਂ ਮਸਲਾ ਇਹ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੈ। ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ, ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਜਿਹੜੀ ਗੁਰੂਆਂ ਦੇ
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ। ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਹੈ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੀ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ? ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ। ਉਹ ਸ਼ੈਰੀ ਚੱਢਾ ਕਹਿ ਰਿਹਾ, ਉਹਨੂੰ ਕੀ ਅਧਿਕਾਰ ਹੈਗਾ ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ, ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ। ਇਹਨਾਂ ਲੋਕਾਂ ਦਾ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ ਸਾਫ਼ ਸਮਝ ਆਉਂਦਾ ਹੈ, ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ ਹੈ। ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਇਹ ਸਾਰਾ ਕੁਝ ਕਰ ਰਹੇ ਆ, ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ ਜੀ।
ਪਹਿਲੀ ਗੱਲ ਤਾਂ ਕੋਈ ਮਾਰਕੀਟ ਰਜਿਸਟਰਡ ਨਹੀਂ ਹੈਗੀ। ਦੂਜੀ ਗੱਲ ਇਹ ਇੱਥੇ ਲਾਗੇ ਬੀੜੀਆਂ ਦਾ ਖੋਖਾ ਵਾ, ਇੱਥੇ 10 ਸਾਲ ਤੋਂ ਇਹ ਸ਼ਰਾਬ ਦਾ ਠੇਕਾ ਵਾ। ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦੋ, ਮੇਰੇ ਕਿਸੇ ਕੰਮ ਦਾ ਨਹੀਂ, ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ।
ਲੀਗਲ ਤਰੀਕੇ ਨਾਲ ਕਿ ਲੋਕਾਂ ਵਿੱਚ ਸਾਡਾ ਪ੍ਰੈਸ਼ਰ ਚੰਗਾ ਜਾਵੇ, ਵੀ ਅਸੀਂ ਜਾ ਕੇ ਕਹੀਏ ਤਾਲੇ ਲਾ ਦਾਂਗੇ, ਬੰਦ ਕਰ ਦਾਂਗੇ, ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ, ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲਿਆਂ ਨੂੰ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ, ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ। ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ? ਸਾਰੀਆਂ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ।
ਪਰ ਉਹ
ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ ਕਹਿਣਾ ਮਾਰਕੀਟ ਰਜਿਸਟਰਡ ਹੈਗੀ ਹੈ।
ਰਜਿਸਟਰਡ ਆ, ਬੰਦ ਕਰਾ ਦਿਓ। ਮੈਂ ਕੋਈ ਠੇਕੇ ਦਾ ਹੱਕ 'ਚ ਥੋੜ੍ਹਾ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦਿਓ। ਮੇਰੇ ਕਿਹੜੇ ਕੰਮ ਦੇ ਸ਼ਰਾਬ ਦੇ ਠੇਕੇ? ਮੈਂ ਗੁਰਸਿੱਖ ਬੰਦਾ, ਮੈਂ ਕਿਹੜਾ ਸ਼ਰਾਬ ਪੀਣੀ? ਸਾਰੇ ਠੇਕੇ ਬੰਦ ਕਰਾ ਦਿਓ, ਪਰ ਤਰੀਕੇ ਨਾਲ ਬੰਦ ਕਰਾਓ।
ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਹੈ ਜੇ ਸ਼ੈਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਦੀ ਹੈਗੀ ਹੈ ਲੋੜ, ਆਪਣੇ ਇਲਾਕੇ ਦੇ ਵਿੱਚ ਲੈ ਲੈਣ ਦੁਕਾਨ ਕੋਈ।
ਤੇ ਉੱਥੇ ਖੁੱਲੇ ਪਏ ਠੇਕੇ, ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ, ਲੁੱਕ ਕੇ ਵੀ ਪੀ ਲੈਂਦੇ ਲੋਕੀ। ਦੇਖੋ ਇੱਥੇ ਲਾਗੇ ਛਾਗੇ ਕਿੰਨਾ ਕੁਝ ਆ, ਬੀੜੀ ਸਿਗਰਟ ਦਾ ਖੋਖਾ ਪਿਆ ਲਾਗੇ ਛਾਗੇ, ਮੀਟ ਆਂਡੇ ਦੀਆਂ ਦੁਕਾਨਾਂ ਵਾ। ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ, ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲ੍ਹਿਆ, ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ। ਮੈਨੂੰ ਕੀ ਤਰ੍ਹਾਂ
ਉਹ ਕਹਿੰਦੇ ਲੀਗਲ ਨੋਟਿਸ ਭੇਜਿਆ ਸੀਗਾ, ਡੀਸੀ ਸਾਹਿਬ ਨੂੰ ਨਹੀਂ ਮਿਲੇ ਆ।
ਡੀਸੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਐਕਸਾਈਜ਼ ਵਾਲਿਆਂ ਨੇ ਕਿਹਾ ਕਿ ਇਹ ਲੀਗਲ ਤਰੀਕੇ ਨਾਲ ਖੁੱਲਿਆ ਵਾ। ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ, ਲੋਕਾਂ ਨੂੰ ਕਿਉਂ ਖਰਾਬ ਕਰਦੇ ਪਏ ਹੋ? ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ ਗਈ ਵੀ ਹਾਂ ਜੀ ਤੁਸੀਂ ਸਾਨੂੰ ਕਿਉਂ ਮਨਾ ਕੀਤਾ। ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਤੁਸੀਂ ਠੇਕਾ ਬੰਦ ਕਰਾਉਣਾ ਕਰਾਓ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕਿਹੜੇ ਕੰਮ ਦੇ ਠੇਕੇ, ਪਰ ਘੱਟੋ ਘੱਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ, ਉਹ ਜ਼ਿਆਦਾ ਵਧੀਆ ਰਹੇਗਾ।
ਠੀਕ ਠੀਕ ਠੀਕ।